뭔가 ਹਲਕਾ ਜਿਹਾ ਰੰਗ ਚੇਂਜ ਹੋ ਜਾਂਦਾ।
ਹਾਂਜੀ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ YouTube channel DesiTadka04 ਤੇ। ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤੇ ਬਹੁਤ ਹੀ ਫਾਇਦੇਮੰਦ, ਗਰਮੀ ਦੇ ਵਿੱਚ ਤੁਸੀਂ ਪੀਓਗੇ ਤਾਂ ਯਾਦ ਕਰੋਗੇ, ਨਾਲੇ ਤੁਹਾਡੇ ਸਰੀਰ ਦੀ ਗਰਮੀ ਕੱਢੂਗਾ, ਗਰਮੀ ਤੋਂ ਦੂਰ ਰੱਖੂਗਾ, ਲੂੰ ਤੋਂ ਬਚਾ ਕੇ ਰੱਖੂਗਾ। ਅੱਜ ਆਪਾਂ ਬਣਾਵਾਂਗੇ ਚਣੇ ਤੇ Jeyo da sattu. ਤੇ Sattu ਬਣਾਵਾਂਗੇ ਆਪਾਂ ਸ਼ੱਕਰ ਦੇ ਨਾਲ। ਇਹ ਠੰਡਾ ਹੁੰਦਾ, ਨਾਲੇ ਤਸੀਰ ਵੀ ਠੰਡੀ ਹੁੰਦੀ ਹੈ, ਸ਼ੱਕਰ ਵੀ ਠੰਡੀ ਹੁੰਦੀ ਹੈ। ਆਓ ਦੇਖਦੇ ਹਾਂ ਕਿਵੇਂ ਬਣਦਾ ਤੇ ਇਹਨੂੰ ਬਣਾਉਣ ਲਈ ਆਪਾਂ ਨੂੰ ਕੀ ਕੀ ਚਾਹੀਦਾ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਹਾਂਜੀ, ਆਪਾਂ ਤਿੰਨੇ ਚੀਜ਼ਾਂ ਲਈਆਂ। ਆਹ ਆਪਣੇ ਕੋਲ ਹੈਗਾ ਜੀ ਜੌਆਂ ਦਾ ਆਟਾ, ਆਹ ਆਪਣੇ ਕੋਲ ਹੈਗਾ ਚਣਿਆਂ ਦਾ ਆਟਾ, ਭੁੱਜੇ ਚਣੇ ਆ, ਆਹ ਆਪਣੇ ਕੋਲ ਸ਼ੱਕਰ ਆ। ਇਹਨਾਂ ਨੂੰ ਤਿੰਨਾਂ ਨੂੰ ਆਪਾਂ ਜਿਹੜੇ ਆਪਾਂ ਜੌਆਂ ਦਾ ਆਟਾ ਲਿਆ ਇਹ 2 ਗੁਣਾ ਲੈਣਾ, 1 ਗੁਣਾ ਲੈਣਾ ਆਪਾਂ ਚਣਿਆਂ ਦਾ ਆਟਾ ਤੇ 3 ਗੁਣਾ ਲੈਣੀ ਸ਼ੱਕਰ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਬਣਾਉਣ ਲਈ ਲੈਣਾ ਇੱਕ ਵਾਰ ਮਿਕਸੀ ਲੈ ਲਈ ਆ। ਜੇ ਤੁਹਾਡੇ ਕੋਲ ਮਿਕਸੀ ਨਾ ਹੋਵੇ ਤਾਂ ਤੁਸੀਂ ਮਧਾਣੀ ਦੀ ਮਦਦ ਨਾਲ ਬਣਾ ਸਕਦੇ ਆ। ਇਹਨੂੰ ਆਪਾਂ ਸਭ ਤੋਂ ਪਹਿਲਾਂ ਇਹ 'ਚ ਪਾਣੀ ਆਪਾਂ ਸ਼ੱਕਰ। ਇਹ ਦੋ ਤਰੀਕੇ ਨਾਲ ਬਣਾਵਾਂਗੇ ਆਪਾਂ। ਇੱਕ ਕੌਲੀ ਪੂਰੀ ਆਪਾਂ ਸ਼ੱਕਰ ਦੀ ਪਾ ਦੇਣੀ ਇਹ 'ਚ। ਆਪਾਂ ਪਾਵਾਂਗੇ ਪਾਣੀ ਇਹ 'ਚ, ਤੁਸੀਂ ਠੰਡਾ ਗਰਮ ਜਿਹੜਾ ਮਰਜ਼ੀ ਪਾਣੀ ਪਾ ਸਕਦੇ, ਕੋਸਾ ਜਿਹਾ ਪਾ ਸਕਦੇ ਆ। ਇਹ ਦੋ ਤਰ੍ਹਾਂ ਨਾਲ ਆਪਾਂ ਬਣਾਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਉਹ ਕਰਤਾ ਆਪਾਂ ਬੰਦ। ਹੁਣ ਇਹਨੂੰ ਆਪਾਂ ਥੋੜਾ ਜਿਹਾ ਦੇਰ ਮਿਕਸ ਕਰਾਂਗੇ ਤਾਂ ਕਿ ਜਿਹੜੀ ਆਪਣੀ ਸ਼ੱਕਰ ਆ ਉਹ ਖੁਰ ਜੇ ਚੰਗੀ ਤਰ੍ਹਾਂ। ਲਓ ਜੀ, ਹੁਣ ਆਪਾਂ ਕਰ ਦਾਂਗੇ ਬੰਦ ਮਿਕਸੀ ਨੂੰ। ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ 3 ਗੁਣਾ ਆਪਾਂ ਪਾ ਲਈ ਪਹਿਲਾਂ ਸ਼ੱਕਰ ਉਹਦੇ ਨਾਲੋਂ, ਤੇ ਆਪਣਾ ਹੈਗਾ ਜੌਆਂ ਦਾ ਆਟਾ, ਇਹਨੂੰ ਆਪਾਂ ਸਾਰੇ ਨੂੰ ਪਾ ਦੇਣਾ। 2 ਗੁਣਾ ਇਹ ਹੋ ਗਿਆ ਤੇ 1 ਗੁਣਾ ਹੋ ਗਿਆ ਆਪਣਾ ਇਹ ਅੱਧਾ ਪਾਣਾ ਜਿਹੜਾ ਚਣਿਆਂ ਦਾ ਆਟਾ, ਭੁੱਜੇ ਚਣਿਆਂ ਦਾ। ਲਓ ਜੀ, ਇਹਨੂੰ ਆਪਾਂ ਅੱਧਾ ਪਾਣਾ। ਇਹਨਾਂ ਸਾਰਿਆਂ ਨੂੰ ਆਪਾਂ ਕਰਨਾ ਮਿਕਸ। ਦੁਬਾਰਾ ਤੋਂ ਫੇਰ ਇਹਦਾ ਢੱਕਣ ਲਾ ਕੇ ਤੇ ਮਿਕਸੀ ਨੂੰ ਚਲਾ ਦਾਂਗੇ ਇਸੇ ਤਰੀਕੇ। ਇਹ ਚੰਗੀ ਤਰ੍ਹਾਂ ਮਿਕਸ ਹੋ ਜੇ। ਇਹ ਗਾੜਾ ਰੱਖਣਾ ਗਾੜਾ ਵੀ ਪੀ ਸਕਦੇ ਆ ਤੁਸੀਂ, ਪਤਲਾ ਰੱਖਣਾ ਪਤਲਾ ਵੀ ਪੀ ਸਕਦੇ ਆ। ਅਗਰ ਥੋੜਾ ਗਾੜਾ ਲੱਗੇ ਤਾਂ ਇਹ 'ਚ ਪਾਣੀ ਤੁਸੀਂ ਹੋਰ ਪਾ ਸਕਦੇ ਆ। ਲਓ, ਇਹਦੇ ਵਿੱਚ ਲੰਪਸ ਤਾਂ ਨਹੀਂ ਰਹਿ ਗਏ, ਕੋਈ ਡਲੀਆਂ ਤਾਂ ਨਹੀਂ ਬਣ ਗਈਆਂ ਆਪਣੀਆਂ। ਆ ਦੇਖੋ, ਦੇਖ ਸਕਦੇ ਤੁਸੀਂ, ਦੇਖੋ ਬਹੁਤ ਹੀ ਵਧੀਆ ਤਿਆਰ ਹੋ ਗਿਆ ਬਿਲਕੁਲ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ 'ਚ ਪਾਣੀ ਆ ਬਰਫ਼। ਬਰਫ਼ ਲੈਣੀ ਆਪਾਂ ਇਦਾਂ ਭੰਨ ਕੇ ਟੁਕੜਿਆਂ ਵਾਲੀ, ਇਹਨੂੰ ਸਾਰੀ ਨੂੰ ਆਪਾਂ ਪਾਣਾ। ਹੁਣ ਜਿੰਨਾ ਤੁਸੀਂ ਠੰਡਾ ਕਰਨਾ ਉਸ ਤਰੀਕੇ ਤੁਸੀਂ ਪਾ ਸਕਦੇ ਆ। ਜੰਮੀ ਪਾਤੀ ਤਾਂ ਕਿ ਆਪਣਾ ਜਿਹੜਾ Sattu ਹੈ ਠੰਡਾ ਹੋ ਜੇ।
ਲਓ ਜੀ, ਹੁਣ ਘੱਟ ਤੋਂ ਘੱਟ 2-3 ਮਿੰਟ ਇਹਨੂੰ ਗੇੜੇ ਦੇਣੇ ਆ, ਰੁਕ ਰੁਕ ਕੇ। ਰੁਕ ਜਾ ਕਰਨਾ, ਫਿਰ ਚਲਾਉਣਾ, ਕਿਉਂਕਿ ਜਿਹੜੀ ਬਰਫ਼ ਆ ਉਹ ਚੰਗੀ ਤਰ੍ਹਾਂ ਕ੍ਰਸ਼ ਹੋ ਜੇ, ਡਲੀਆਂ ਨਾ ਰਹਿਣ ਵਿੱਚ। ਇੱਕ ਅੱਧਾ ਮਿੰਟ ਐਸੇ ਤਰ੍ਹਾਂ ਚਲਾਉਂਦੇ ਰਹਿਣਾ ਆਪਾਂ, 2-3 ਗੇੜੇ ਦੇਣੇ ਇਹਨੂੰ। ਫਿਰ ਰੁਕ ਜਾਣਾ, ਫਿਰ ਚਲਾਵਾਂਗੇ ਆਪਾਂ। ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਹੋਰ ਇਹ 'ਚ ਪਾਣੀ ਤੇ ਇੱਕ ਵਾਰੀ ਫਿਰ ਇਹਨੂੰ ਗੇੜਾ ਦਵਾ ਦਾਂਗੇ। ਲਾਤਾ ਆਪਾਂ ਢੱਕਣ, ਹੁਣ ਚਲਾਵਾਂਗੇ ਤਾਂ ਕਿ ਜਿਹੜੀ ਬਰਫ਼ ਆ ਉਹ ਚੰਗੀ ਤਰ੍ਹਾਂ ਘੁਲ ਜੇ ਵਿੱਚ ਤੇ ਆਪਣੇ Sattu ਨੂੰ ਠੰਡਾ ਕਰ ਦੇ। ਇਹ ਬਿਲਕੁਲ ਚਾਕਲੇਟ ਸ਼ੇਕ ਵਰਗਾ ਬਣਦਾ, ਤੁਸੀਂ ਘਰੇ ਬਣਾ ਕੇ ਦੇਖਿਓ। ਤਕਰੀਬਨ ਪੰਜਾਬ ਦੇ ਵਿੱਚ ਲੋਕਾਂ ਨੂੰ ਪਤਾ, ਅਗਰ ਕਿਸੇ ਨੂੰ ਨਹੀਂ ਪਤਾ ਤਾਂ ਤੁਸੀਂ ਘਰੇ ਬਣਾ ਕੇ ਦੇਖਿਓ। ਇਹਦੀ ਤਾਸੀਰ ਬਹੁਤ ਹੀ ਠੰਡੀ ਆ, ਇਹ ਤੁਹਾਡੇ ਲੀਵਰ ਲਈ, ਮਿਹਦੇ ਦੀ ਗਰਮੀ ਸਾਰੀ ਕੱਢ ਦੇਗਾ। ਇਹਦੇ 'ਚ ਤੁਸੀਂ ਚਾਹੋ ਤਾਂ ਇਹਦੇ 'ਚ ਗੂੰਦ ਕਤੀਰਾ ਪਾ ਸਕਦੇ ਆ, ਰਾਤ ਨੂੰ ਭਿਉਂ ਕੇ ਦਿਨੇ ਪਾ ਸਕਦੇ ਆ। ਲਓ ਜੀ, ਆਪਣਾ Sattu ਬਣ ਗਿਆ। ਲਓ ਜੀ, ਇੱਕ ਤਰ੍ਹਾਂ ਦਾ ਆਪਣਾ ਬਣ ਗਿਆ ਤੇ ਆਪਾਂ ਦੂਜੀ ਤਰ੍ਹਾਂ ਦਾ ਵੀ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਆਪਾਂ ਇਹਦੇ 'ਚ ਕਰ ਦਾਂਗੇ ਦੁੱਧ ਐਡ। ਲਓ ਜੀ, ਤੇ ਇਹਨੂੰ ਫਿਰ ਆਪਾਂ ਘੁਮਾਵਾਂਗੇ। ਜੇ ਮਿੱਠਾ ਘੱਟ ਲੱਗੇ ਤਾਂ ਤੁਸੀਂ ਸ਼ੱਕਰ ਇਹ 'ਚ ਪਾ ਸਕਦੇ ਆ। ਲਓ ਜੀ, ਇਸੇ ਤਰੀਕੇ ਨੂੰ ਕੁਝ ਸੈਕਿੰਡ ਲਈ ਆਪਾਂ ਇਹਨੂੰ ਘੁਮਾਵਾਂਗੇ, ਮਿਕਸ ਕਰਨਾ ਤਾਂ ਕਿ ਜਿਹੜਾ ਦੁੱਧ ਆ ਉਹ ਆਪਣੇ Sattu ਚੰਗੀ ਤਰ੍ਹਾਂ ਮਿਕਸ ਹੋ ਜਾਏ। ਉਹਦਾ ਹਲਕਾ ਜਿਹਾ ਰੰਗ ਚੇਂਜ ਹੋਊਗਾ। ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।